ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲਈ। ਸੋ ਦੋਸਤੋ, 6ਵੇਂ ਪੇ ਸਕੇਲ ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਹੈ। 6ਵੇਂ ਪੇ ਸਕੇਲ ਦੇ ਅਨੁਸਾਰ HRA ਭਾਵ ਹਾਊਸ ਰੈਂਟ ਅਲਾਉਂਸ ਜਿਹੜਾ ਮਿਲਦਾ ਹੈ, ਉਸ ਦੇ ਸੰਬੰਧ ਵਿੱਚ ਇੱਕ ਵੱਡੀ ਅਪਡੇਟ ਦੇਖਣ ਨੂੰ ਮਿਲ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, Implementation of recommendation of the 6th Pay Commission, grant of house rent allowance। ਠੀਕ ਹੈ ਜੀ। ਸੋ ਉਸ ਦੇ ਸੰਬੰਧ ਵਿੱਚ ਇੱਕ ਵੱਡੀ ਅਪਡੇਟ ਦੇਖਣ ਨੂੰ ਮਿਲੀ ਹੈ। ਕਿਰਪਾ ਕਰਕੇ ਬਣੇ ਰਹੋ। ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸਪੋਰਟ ਕਰਨ ਦੇ ਲਈ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਦੋਸਤੋ, in the condition sorry continuation to the government letter, ਠੀਕ ਹੈ ਜੀ। ਸੋ ਡੇਟ ਆਪਾਂ ਨਹੀਂ ਪੜ੍ਹਦੇ, 18/10/21, on subject cited above, now it has been decided that the Samana city shall be classified as a category C। ਸੋ ਦੋਸਤੋ, ਇਸ ਸਮਾਣਾ ਸ਼ਹਿਰ ਬਾਰੇ ਇੱਕ ਦੇਖਣ ਨੂੰ ਮਿਲਿਆ ਕਿ ਆਪਾਂ ਦੇਖਿਆ ਪਤਾ ਵੀ ਜਿਹੜਾ ਹਾਊਸ ਰੈਂਟ ਮਿਲਦਾ ਉਹ ਪੇਂਡੂ ਭੱਤਾ ਛੱਡ ਕੇ ਹੁਣ ਸਿਰਫ ਸ਼ਹਿਰਾਂ ਦੇ ਵਿੱਚ ਮਿਲਦਾ। ਠੀਕ ਹੈ ਜੀ। ਪੇਂਡੂ ਭੱਤਾ ਬੰਦ ਕਰ ਦਿੱਤਾ ਗਿਆ। ਹੁਣ ਸ਼ਹਿਰਾਂ ਦੇ ਵਿੱਚ ਜਿਹੜੇ ਆਪਣਾ ਜੀ ਕੰਮ ਕਰਦੇ ਆ ਅਧਿਆਪਕ ਸਾਹਿਬਾਨ, ਉਹਨਾਂ ਨੂੰ ਜਿਹੜਾ ਉਹ ਹਾਊਸ ਰੈਂਟ ਦਿੱਤਾ ਜਾਂਦਾ। ਸੋ ਉਸ ਦੇ ਸੰਬੰਧ ਦੇ ਵਿੱਚ ਵੀ ਹੁਣ ਇਹਨਾਂ ਨੇ ਕੀ ਕੀਤਾ ਵੀ ਡਿਸਾਈਡ ਕਰ ਲਿਆ ਗਿਆ, Samana city shall be classified as a category C for the purpose of the house rent allowance, ਕਿ ਇਹਨਾਂ ਨੇ ਹੁਣ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਜਾਂ ਸਮਾਣਾ ਸਿਟੀ ਦੇ ਵਿੱਚ ਗਰੁੱਪ ਭਾਵ ਕੈਟਾਗਰੀ ਸੀ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਗਿਆ। ਸੋ ਉਸ ਦੇ ਸੰਬੰਧ ਵਿੱਚ ਜਿੰਨੇ ਵੀ ਸਮਾਣਾ ਸ਼ਹਿਰ ਦੇ ਵਿੱਚ ਅਧਿਆਪਕ ਸਾਹਿਬਾਨ ਕੰਮ ਕਰਦੇ ਆ, ਠੀਕ ਹੈ ਜੀ, ਉਹਨਾਂ ਨੂੰ ਹਾਊਸ ਰੈਂਟ ਅਲਾਉਂਸ ਜਿਹੜਾ ਉਹ ਦਿੱਤਾ ਜਾ ਰਿਹਾ। And the government employees posted in the city shall be entitled to house rent allowance at 10% of the basic pay। ਭਾਵ ਹੁਣ ਜਿਹੜੇ ਵੀ ਕਰਮਚਾਰੀ ਇਸ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਆ, ਸਿਰਫ ਅਧਿਆਪਕ ਸਾਹਿਬਾਨਾਂ ਦੀ ਗੱਲ ਕਰ ਰਹੇ ਆ ਦੋਸਤੋ। ਨੀਚੇ ਇੱਕ ਇਹਨਾਂ ਨੇ ਜਿਹੜਾ ਨੋਟ ਦਿੱਤਾ ਹੋਇਆ ਨਾ, ਉਹਦੇ ਵਿੱਚ ਬਾਕੀ ਕਰਮਚਾਰੀਆਂ ਬਾਰੇ ਵੀ ਗੱਲ ਕੀਤੀ ਹੈ। ਫਿਲਹਾਲ ਇਹਦੇ ਵਿੱਚ ਜਿਹੜਾ ਗੱਲ ਕੀਤੀ ਗਈ ਹੈ, ਉਹ ਹਾਊਸ ਰੈਂਟ ਸਿਰਫ ਅਧਿਆਪਕ ਸਾਹਿਬਾਨ ਨੂੰ ਮਿਲ ਰਿਹਾ, ਜਿਹੜਾ ਕਿ ਬੇਸਿਕ ਦਾ 10% ਹੋਊਗਾ। ਠੀਕ ਹੈ ਜੀ। ਪੂਰੀ ਸੈਲਰੀ ਦਾ ਨਹੀਂ, ਸਿਰਫ ਬੇਸਿਕ ਦਾ। ਬੇਸਿਕ ਦਾ 10% ਉਹਨੂੰ ਗੁਣਾ ਕਰਕੇ ਤੁਹਾਨੂੰ ਜਿਹੜਾ ਹਾਊਸ ਰੈਂਟ ਉਹਦਾ ਦਿੱਤਾ ਜਾਊਗਾ। This order shall be come into force on and if the effect from the date of issuance of this order। ਇਸ ਆਰਡਰ ਨੂੰ ਉਦੋਂ ਤੋਂ ਹੀ ਲਾਗੂ ਕੀਤਾ ਜਾ ਰਿਹਾ ਜਦੋਂ ਤੋਂ ਇਹ ਭਾਵ ਜਿਹੜਾ ਪਬਲਿਸ਼ ਹੋ ਗਿਆ। ਠੀਕ ਹੈ ਜੀ। ਇਹ ਆਰਡਰ 13 ਤਰੀਕ ਨੂੰ ਲਾਗੂ ਹੋਇਆ, ਭਾਵ ਪਬਲਿਸ਼ ਹੋਇਆ, ਤੇ 13 ਤਰੀਕ ਤੋਂ ਹੀ ਇੰਪਲੀਮੈਂਟੇਸ਼ਨ ਹੋਣੀ ਸ਼ੁਰੂ ਹੋ ਜਾਊਗੀ। 13 ਤਰੀਕ ਤੋਂ ਇਹ ਲਾਗੂ ਹੋਊਗਾ। A copy of the above is forwarded, included one spare copy, ਭਾਵ ਇੱਕ ਐਕਸਟਰਾ ਕਾਪੀ ਦੇ ਕੇ ਫਾਰਵਰਡ ਕੀਤੀ ਜਾਂਦੀ ਹੈ, to the following for information and necessary actions। ਠੀਕ ਹੈ ਜੀ। ਕਿੰਨਾ ਕਿੰਨਾ ਨੂੰ ਕੀਤੀ ਜਾ ਰਹੀ ਹੈ? Accountant General Audit Punjab, Accountant General AE Punjab and Chandigarh, ਦੋਵਾਂ ਦੇ ਵਿੱਚ ਹੀ ਜਿਹੜਾ ਇਹ ਲਾਗੂ ਹੋਊਗੀ। ਠੀਕ ਹੈ ਦੋਸਤੋ। ਸੋ ਨੀਚੇ ਇੱਕ ਇਹਨਾਂ ਨੇ ਹੋਰ ਜਾਣਕਾਰੀ ਦਿੱਤੀ ਹੈ। A copy of the above forwarded to Director, ਇਸ ਦੀ ਕਾਪੀ ਇੱਕ ਡਾਇਰੈਕਟਰ ਨੂੰ ਫਾਰਵਰਡ ਕੀਤੀ ਗਈ ਹੈ, Directorate of Punjab Enterprises and Disinvestment Punjab, ਠੀਕ ਹੈ ਜੀ, ਉਹਨਾਂ ਨੂੰ ਇੱਕ ਕਾਪੀ ਫਾਰਵਰਡ ਕੀਤੀ ਗਈ ਹੈ। ਦੂਸਰਾ ਡਿਪਾਰਟਮੈਂਟ ਆਫ ਫਾਈਨਾਂਸ, ਉਹਨਾਂ ਨੂੰ ਵੀ ਇੱਕ ਕਾਪੀ ਜਿਹੜੀ ਫਾਰਵਰਡ ਕੀਤੀ ਗਈ ਹੈ, with the direction that as far as a house rent allowance ਹਾਊਸ ਰੈਂਟ ਅਲਾਉਂਸ ਦੇ ਸੰਬੰਧ ਵਿੱਚ of the EMPLOYEES working at the board corporation etcetera, ਜਿਹੜੇ ਵੀ ਹੋਰ ਕਿਸੇ ਵੀ ਬੋਰਡ ਕਾਰਪੋਰੇਸ਼ਨ ਦੇ ਵਿੱਚ ਕਰਮਚਾਰੀ ਕੰਮ ਕਰਦੇ ਆ, is concerned, the decision in the regard shall be taken by the concerned board, corporation etcetera। ਭਾਵ ਇਸ ਦਾ ਐਕਸ਼ਨ ਜਿਹੜੇ ਜਾਂ ਕੰਮ ਲੈ ਸਕਦੇ ਆ, ਉਹ ਇਹਦੇ ਬੋਰਡ ਦੇ ਕਾਰਪੋਰੇਸ਼ਨ ਦੇ ਹੀ ਬੰਦੇ, ਭਾਵ ਜਿਹੜੇ ਡਾਇਰੈਕਟਰ ਹੋਣਗੇ, ਉਹ ਲੈ ਸਕਦੇ ਆ। ਉਹਨਾਂ ਆਪਣੇ ਬੇਸ 'ਤੇ ਉਹ ਕਰ ਸਕਦੇ ਆ, taking advice to the DPD। ਠੀਕ ਹੈ ਜੀ, ਉਹਨਾਂ ਦੀ ਐਡਵਾਈਸ ਦੇ ਅਨੁਸਾਰ ਹੀ ਜਿਹੜਾ ਇਹ ਲਾਗੂ ਕੀਤਾ ਜਾ ਸਕਦਾ। ਭਾਵ ਇਹ ਹਦਾਇਤ ਜਿਹੜੀ ਹੈ ਬੋਰਡ ਕਾਰਪੋਰੇਸ਼ਨ ਦੇ ਜਿਹੜੇ ਡਾਇਰੈਕਟਰ ਹੈ ਉਹਨਾਂ ਦੇ ਸਿਰ 'ਤੇ ਛੱਡਤਾ, ਪਰ ਜਿਹੜੇ ਅਧਿਆਪਕ ਸਾਹਿਬਾਨ ਜਾਂ ਅਧਿਆਪਕ ਕਿੱਤੇ ਨਾਲ ਸੰਬੰਧ ਰੱਖਦੇ ਆ, ਸਮਾਣਾ ਸ਼ਹਿਰ ਦੇ ਵਿੱਚ ਜੋਬ ਕਰਦੇ ਆ, ਉਹਨਾਂ ਲਈ ਜਿਹੜਾ ਹਾਊਸ ਰੈਂਟ ਉਹ ਲਾਗੂ ਕਰ ਦਿੱਤਾ ਗਿਆ। ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਜੇਕਰ ਤੁਹਾਨੂੰ ਕੁਝ ਵਧੀਆ ਲੱਗਦਾ ਤਾਂ ਆਪਣੇ ਸੁਝਾਅ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ ਅਤੇ ਹਰ ਦਿਨ ਕੁਝ ਸਿੱਖਣ ਦੇ ਲਈ, ਜਾਣਨ ਦੇ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ।